ਕੱਲ੍ਹ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣਗੀਆਂ। ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ 2027 ਦੇ ਵਿੱਚ ਦੁਬਾਰੇ ਬਣਨਾ ਹੈ। खट्टर साहब क्या कहते हैं? वो पहले भी किसानों के खिलाफ थे, पंजाब के खिलाफ थे, आज भी है। और किसके कहने पर बोल रहे हैं? आदरणीय मोदी जी के कहने पर। और मोदी और ट्रंप जी की यारी है और हिंदुस्तानियों की, पंजाब के खास करके लोगों की तौहीन करना चाहते हैं, इसलिए ਹਰਮੰਦਰ ਸਾਹਿਬ ਵੀ ਇਸ ਪਾਵਨ ਪਵਿੱਤਰ ਧਰਤੀ ਤੇ ਆ ਰਹੇ ਹੈ, ਗੁਰੂ ਰਾਮਦਾਸ ਜੀ ਦੀ ਇਸ ਧਰਤੀ ਤੇ। ਔਰ ਅੱਜ ਉਹਨਾਂ ਨੇ ਨਤਮਸਤਕ ਹੋਣਾ ਹੈ ਪਹਿਲਾਂ, ਔਰ ਨਤਮਸਤਕ ਹੋਣ ਤੋਂ ਬਾਅਦ ਚਾਰੇ ਜਿਹੜੇ ਸਾਡੇ ਹੋਰ ਧਾਮ ਹੈ, ਜਲਿਆਂਵਾਲਾ ਬਾਗ ਵੀ ਜਾਣਾ ਹੈ, ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ ਨਤਮਸਤਕ ਹੋ ਕੇ ਉਸ ਤੋਂ ਬਾਅਦ ਕੱਲ੍ਹ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣਗੀਆਂ। ਅੱਜ ਪਹਿਲੀ ਫੇਰੀ ਹੈ, ਇਸ ਕਰਕੇ ਅੱਜ ਉਹਨਾਂ ਦੀ ਪਹਿਲੀ ਫੇਰੀ ਤੇ ਲੋਕ ਅੱਜ ਇੱਥੇ ਸਵਾਗਤ ਕਰਨ ਵਾਸਤੇ ਉਹਨਾਂ ਦੇ ਪਹੁੰਚੇ। ਸੋ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ।
2027 ਦੀ ਤਿਆਰੀ ਹੈ, ਸਰ। ਕਿੰਨਾ ਕੁ ਮਜ਼ਬੂਤੀ ਮਿਲੇਗੀ ਇਹਨਾਂ ਦੇ?
ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ 2027 ਦੇ ਵਿੱਚ ਦੁਬਾਰੇ ਬਣਨਾ ਹੈ। ਸੋ ਇਸ ਕਰਕੇ ਬਘੇਲ ਸਾਹਿਬ ਅੱਜ ਇੱਥੇ ਪਹੁੰਚੇ।
सर, मनोहर खट्टर का कहना है, सर, मनोहर खट्टर का कहना है, यूएस से
अब खट्टर साहब क्या कहते हैं? वो पहले भी किसानों के खिलाफ थे, पंजाब के खिलाफ थे, आज भी है। और किसके कहने पर बोल रहे हैं? आदरणीय मोदी जी के कहने पर। और मोदी और ट्रंप जी की यारी है और हिंदुस्तानियों की, पंजाब के खास करके लोगों की तौहीन करना चाहते हैं, इसलिए।